ਹੈਲੋ।
ਹੈਲੋ।
ਹਾਂਜੀ।
ਸਰ ਜੀ ਨਮਸਕਾਰ, ਮੈਂ ਭਾਜਪਾ ਦਫ਼ਤਰ ਤੋਂ ਗੱਲ ਕਰ ਰਿਹਾ। ਮੇਰੀ ਗੱਲ ਅਵਤਾਰ ਸਿੰਘ ਨਾਲ ਹੋ ਰਹੀ ਹੈ?
ਹਾਂਜੀ ਹਾਂਜੀ।
ਸਰ, ਮੋਦੀ ਸਰਕਾਰ ਆਪਣੀ ਯੋਜਨਾਵਾਂ ਨਾਲ ਤੁਹਾਡੀ ਸੇਵਾ ਕਰ ਪਾ ਰਹੀ ਹੈ, ਇਸ ਦੇ ਲਈ ਭਾਜਪਾ ਤੁਹਾਡਾ ਸ਼ੁਕਰਗੁਜ਼ਾਰ ਕਰਦੀ ਹੈ ਕਿ ਤੁਹਾਡੇ ਪਰਿਵਾਰ ਨੂੰ ਕਿਸਾਨ ਯੋਜਨਾ ਦੇ 2000 ਰੁਪਏ ਆਉਂਦੇ ਆ ਜੀ?
ਨਹੀਂ ਜੀ, ਬੰਦ ਹੋਏ।
ਸਰ, ਤੁਹਾਨੂੰ ਇਹ ਜਾਣ ਕੇ ਖੁਸ਼ੀ ਹੋਵੇਗੀ ਕਿ ਮੋਦੀ ਜੀ ਦੁਆਰਾ ਸ਼ੁਰੂ ਕੀਤੀ ਗਈ ਕਿਸਾਨ ਯੋਜਨਾ ਤੋਂ ਤੁਹਾਡੇ ਵਰਗੇ 11 ਕਰੋੜ ਤੋਂ ਜ਼ਿਆਦਾ ਕਿਸਾਨਾਂ ਨੂੰ ਇਸਦਾ ਲਾਭ ਮਿਲ ਰਿਹਾ ਹੈ।
ਜੀ।
ਤੇ ਜੇਕਰ ਤੁਹਾਨੂੰ ਹਜੇ ਤੱਕ ਇਸਦਾ ਲਾਭ ਨਹੀਂ ਮਿਲਿਆ, ਤੁਸੀਂ ਆਪਣੇ ਜ਼ਿਲ੍ਹਾ ਦੇ ਜਨ ਸੇਵਾ ਕੇਂਦਰ ਵਿੱਚ ਜਾ ਕੇ ਰਜਿਸਟਰ ਕਰ ਸਕਦੇ ਹੋ ਤੇ ਇਸ ਯੋਜਨਾ ਦਾ ਲਾਭ ਉਠਾ ਸਕਦੇ ਹੋ।
ਠੀਕ ਹੈ।
ਤੇ ਬਸ ਤੁਹਾਡੇ ਕੋਲ ਤੁਹਾਡੀ ਫਰਦ ਅਪਡੇਟ ਹੋਣੀ ਚਾਹੀਦੀ ਹੈ, ਆਧਾਰ ਕਾਰਡ, ਪੈਨ ਕਾਰਡ ਤੇ KYC ਤੁਹਾਡੀ ਲਿੰਕ ਹੋਣੀ ਚਾਹੀਦੀ ਹੈ ਤੇ ਤੁਹਾਡੇ ਅਕਾਊਂਟ 'ਚ ਪੈਸੇ ਆ ਜਾਣਗੇ ਜੀ।
ਅੱਛਾ ਜੀ।
ਤੇ ਸਰ, ਸਾਨੂੰ ਦੱਸੋ ਕਿ ਤੁਸੀਂ ਲੋਕ ਸਭਾ ਚੁਣਾਵ ਵਿੱਚ ਭਾਜਪਾ ਨੂੰ ਵੋਟ ਕਰੋਗੇ?
ਜੀ?
ਭਾਜਪਾ ਨੂੰ ਵੋਟ ਕਰੋਗੇ ਤੁਸੀਂ, ਭਾਜਪਾ ਨੂੰ?
ਨਹੀਂ, ਬਿਲਕੁਲ।
ਕਿਰਪਾ ਕਰਕੇ ਸਾਨੂੰ ਦੱਸੋ ਕਿ ਮੋਦੀ ਸਰਕਾਰ ਤੋਂ ਤੁਹਾਡੀ ਕੀ ਉਮੀਦਾਂ ਹਨ ਤਾਂ ਕਿ ਭਾਜਪਾ ਹੋਰ ਮਿਹਨਤ ਕਰਕੇ ਤੁਹਾਡਾ ਵਿਸ਼ਵਾਸ ਜਿੱਤਣ ਦੀ ਦਿਸ਼ਾ ਵਿੱਚ ਹੋਰ
ਕੋਈ ਨਹੀਂ, ਭਾਜਪਾ ਦਾ ਕੋਈ ਲੈਣਾ ਦੇਣਾ ਨਹੀਂ ਸਾਡਾ ਕੋਈ, ਭਾਜਪਾ ਨੂੰ ਬਿਲਕੁਲ ਨਫ਼ਰਤ ਆ ਜੀ।
ਤੁਹਾਡੀ ਹਲਕਾ ਕੀ ਹੈ ਜੀ, ਹਲਕਾ?
Khemkaran.
ਠੀਕ ਹੈ ਸਰ ਜੀ, ਮੋਦੀ ਸਰਕਾਰ ਦੀ ਗਰੰਟੀ ਜਿਵੇਂ ਸੂਰਜ ਚੜ੍ਹਨ ਤੇ ਵਿਸ਼ਵਕਰਮਾ ਵਰਗੀ ਹੋਰ ਯੋਜਨਾਵਾਂ ਅੱਗੇ ਵੀ ਤੁਹਾਨੂੰ ਮਿਲਦੀ ਰਹੇ। ਤੁਹਾਡੇ ਅੱਗੇ ਅਨੁਰੋਧ ਹੈ ਕਿ ਆਉਣ ਵਾਲੇ ਲੋਕ ਸਭਾ ਚੁਣਾਵ ਵਿੱਚ ਕਮਲ ਦਾ ਬਟਨ ਦਬਾ ਕੇ ਭਾਜਪਾ ਨੂੰ ਵਿਜੇ ਬਣਾਓ ਤੇ ਮੋਦੀ ਜੀ ਨੂੰ ਮਜ਼ਬੂਤ ਕਰੋ।
ਵੀਰ, ਇੱਕ ਮਿੰਟ ਗੱਲ ਸੁਣੋਗੇ ਜੀ?
ਹਾਂਜੀ।
ਤੇ ਕਿਸਾਨੀ ਪੁੱਤ ਹੈ, ਕਿਸਾਨੀ ਹੈ ਤੇ ਜਾਂ?
ਜੀ ਸਰ, ਮੈਨੂੰ ਪਤਾ ਹੈ ਉਹ ਸਾਰਾ ਜੋ ਹੋ ਰਿਹਾ।
ਬਿਲਕੁਲ, ਇਹ ਜਿਹੜਾ ਮੋਦੀ ਹੈ ਨਾ, ਮੈਂ ਅੱਜ ਤੋਂ ਬੜੇ ਚਿਰ ਸੁਣੇ, ਇਹ ਸਿਰਫ ਅਡਾਨੀ ਅੰਬਾਨੀਆਂ ਦਾ ਚਮਚਾ ਹੈਗਾ ਹੈ। ਪਰ ਇਹ ਚੀਜ਼ ਨੂੰ ਮੈਂ ਨਹੀਂ ਮੰਨਦਾ ਜੀ।
ਠੀਕ ਹੈ ਸਰ ਜੀ, ਕੋਈ ਗੱਲ ਨਹੀਂ, ਦੇਖੋ ਤਾਂ
ਬਿਲਕੁਲ ਬਿਲਕੁਲ, ਵੇਖੋ ਜੀ, ਇਹ ਪਤਾ ਕੀ ਗੱਲ ਹੈ, ਇਹ ਆਪਦਾ ਹਰ ਕੋਈ ਭਾਸ਼ਣ ਦੇ ਕੇ ਉਧਰੋਂ ਜਿੱਤ ਲੈਂਦਾ। ਪੰਜਾਬ ਦੇ ਵਿੱਚ ਕਿਉਂ ਨਹੀਂ ਜਿੱਤਦਾ? ਉਹ ਪੰਜਾਬੀਆਂ ਨੂੰ ਪਤਾ ਹੈ, ਸਾਨੂੰ ਪਤਾ ਇਹਨੇ ਸਾਨੂੰ ਮਾਰਨਾ ਹੈ, ਸਾਨੂੰ ਬਿਲਕੁਲ ਭੁੰਡੇ ਦਾ। ਇਹ ਪੰਜਾਬ ਜਿਹੜਾ ਹੈ ਨਾ, ਇਹ ਗੁਰੂ ਮਹਾਰਾਜ ਦੀ ਧਰਤੀ ਹੈ, ਕੋਈ ਨਾ ਕੋਈ ਸੂਰਮਾ ਇੱਥੋਂ ਉੱਠਦਾ ਹੀ ਹੈ।
ਜੀ ਜੀ ਜੀ, ਮੈਂ ਸਮਝ ਰਿਹਾ ਸਰ ਤੁਹਾਡੀ ਵੀ।
ਬਾਕੀ ਵੇਖੋ ਜੀ, ਇਹ ਗੱਲ ਹੈਗੀ ਹੈ ਕਿ ਪ੍ਰਧਾਨ ਮੰਤਰੀ ਹੋਏ ਸਾਡੇ ਡਾਕਟਰ ਮਨਮੋਹਨ ਸਿੰਘ ਨੇ ਬਹੁਤ ਵਧੀਆ ਕੰਮ ਕੀਤੇ ਹੈ।
ਹਾਂਜੀ ਹਾਂਜੀ।
ਭਾਵੇਂ ਕਿਸੇ ਪਾਰਟੀ ਦਾ ਹੈ ਤੇ ਸਰਦਾਰ ਹੀ ਨਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਇਹ ਸਰਦਾਰਾਂ ਨੂੰ ਬਹੁਤ ਨਫ਼ਰਤ ਕਰਦਾ ਜੀ। ਪ੍ਰਧਾਨ ਮੰਤਰੀ ਸਾਨੂੰ ਉਹੋ ਜਿਹਾ ਚਾਹੀਦਾ ਹੈ, ਸਭ ਨੂੰ ਇੱਕ ਰੱਖੇ। ਸਾਨੂੰ ਸਾਰੇ ਧਰਮ ਇੱਕ ਹੀ ਹੈ, ਅਸੀਂ ਇਹ ਨਹੀਂ ਮੰਨਦੇ ਕਿ ਸਾਡਾ ਕੋਈ ਧਰਮ ਅਲੱਗ ਹੈ ਜਾਂ ਇਹ ਅਲੱਗ ਨਾ, ਸਾਨੂੰ ਸਾਰੇ ਇੱਕ ਹੀ ਹੈ। ਉਹ ਵਾਹਿਗੁਰੂ ਨੇ ਕਿਹਾ ਸੀ ਇੱਕ ਓੰਕਾਰ ਸਭ ਏਕ। ਜਿੰਨੇ ਧਰਮ ਹੈ ਸਾਰੇ ਸਾਡੇ ਭਰਾ ਹੀ ਹੈ। ਹਿੰਦੂ ਵੀ ਸਾਡੇ ਭਰਾ ਹੈ, ਮੁਸਲਿਮ ਵੀ ਸਾਡੇ ਭਰਾ ਹੈ, ਈਸਾਈ ਵੀ ਸਾਡੇ ਭਰਾ ਹੈ, ਸਿੱਖ ਵੀ ਸਾਡੇ ਭਰਾ ਹੈ।
ਜੀ ਜੀ ਜੀ।
ਬਾਕੀ ਜਿਹੜਾ ਇਹ ਸਿੱਖਾਂ ਦਾ ਵਿਤਕਰਾ ਕਰਦਾ ਹੈ, ਕਿਉਂ ਹੁੰਦਾ ਹੈ ਜੀ?
ਠੀਕ ਹੈ ਸਰ ਜੀ, ਦੇਖੋ ਤਾਂ ਤੁਹਾਡਾ ਦੇਖੋ ਤੁਹਾਡੀ ਮਰਜ਼ੀ ਹੈ ਨਾ, ਤੁਸੀਂ ਕਿਹਨੂੰ ਆਪਣਾ ਵੋਟ ਦੇਣਾ ਚਾਹੁੰਦੇ ਹੋ।
ਹਾਂ, ਮੈਂ ਮੰਨਦਾ ਵੋਟ, ਮੈਂ ਵੈਸੇ ਸਲਾਹ ਕਰ ਰਿਹਾ ਜੀ, ਇੱਕ ਸਲਾਹ ਦੇ ਰਿਹਾ ਕਿ ਵੇਖੋ ਅਸੀਂ ਜਿਤਾਉਣਾ ਚਾਹੁੰਦੇ ਹਾਂ ਸਾਨੂੰ ਸਿੱਖਾਂ ਨੂੰ, ਭਾਵੇਂ ਕੋਈ ਹਿੰਦੂ ਹੈ, ਮੰਨ ਕੇ ਚੱਲੋ ਹਿੰਦੂ ਹੈ, ਕੋਈ ਸਿੱਖਾਂ ਦੀ ਸੁਣੇ, ਸਿੱਖਾਂ ਦਾ ਕੋਈ ਹਾਮੀ ਭਰੇ, ਅਸੀਂ ਉਹਨੂੰ ਵੋਟ ਪਾ ਸਕਦੇ ਪਾਉਂਦੇ ਹਾਂ ਜੀ, ਇਹ ਨਹੀਂ ਹੈ।
ਹਾਂਜੀ, ਉਹ ਮੈਂ ਜੀ ਜੀ ਜੀ।
ਬਾਕੀ ਵਿਰੋਧ ਕਾ ਪਤਾ ਨਹੀਂ ਕਿਉਂ ਹੋ ਰਹੀ ਹੈ, ਸਿੱਖ ਨੂੰ ਅੱਤਵਾਦੀ ਕਿਉਂ ਕਿਹਾ ਜਾ ਰਿਹਾ ਹੈ, ਇਹ ਨਹੀਂ ਸਮਝ ਲੱਗ ਰਹੀ ਅਜੇ ਤੱਕ ਨਹੀਂ ਲੱਗੀ ਸਾਨੂੰ। ਜੋ ਸਾਡੇ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੋ ਚੱਲਦੀ ਹੋਈ ਅੱਜ ਤੱਕ ਨਹੀਂ ਸਾਨੂੰ ਸਮਝ ਲੱਗੀ ਕਿ ਅੱਤਵਾਦੀ ਸਾਨੂੰ ਕਿਉਂ ਕਿਹਾ ਜਾ ਰਿਹਾ।
ਸਰ ਉਹ ਤਾਂ ਦੇਖੋ ਨਾ, ਉਹ ਤਾਂ ਦੇਖੋ ਉਹ ਤਾਂ ਹੁੰਦਾ ਪਰਸਨ ਦੀ ਥਿੰਕਿੰਗ 'ਤੇ ਮੈਟਰ ਕਰਦਾ ਨਾ, ਕਿੱਦਾਂ ਦੀ ਹੁੰਦੀ ਹੈ ਨਾ।
ਜਿਹੜਾ ਕੋਈ ਆਵਾਜ਼ ਉਠਾਉਂਦਾ ਇੱਥੇ, ਕੋਈ ਨਸ਼ੇ ਦੀ ਆਵਾਜ਼ ਉਠਾਉਂਦਾ ਹੈ, ਉਹਨੂੰ ਕੈਦ ਕਰ ਦਿੱਤਾ ਜਾਂਦਾ ਹੈ। ਜੇ ਕੋਈ ਬੋਲਦਾ ਉਹਨੂੰ ਕੈਦ ਕਰ ਦਿੱਤਾ ਜਾਂਦਾ ਹੈ।
ਜੀ ਸਰ, ਤੇ ਹਾਂਜੀ ਇਹ ਤਾਂ ਹੈ, ਇਹ ਤਾਂ ਹੈ ਸਰ, ਇਹ ਤਾਂ ਹੈ।
ਪਰ ਇਸ ਵਾਸਤੇ ਸੌਰੀ ਵੀਰੇ, ਤੂੰ ਵੀ ਸਾਡਾ ਭਰਾ ਹੀ ਆ ਤੇ ਬਾਕੀ ਮਨ ਨਹੀਂ ਮੰਨਦਾ ਇਹ ਚੀਜ਼ ਨੂੰ, ਨਹੀਂ ਮਨ ਕੀ ਨਹੀਂ ਮੰਨਦਾ, ਬਿਲਕੁਲ ਮਨ ਪੱਥਰ ਹੈ ਕਿ ਇਹ ਭਾਜਪਾ ਨੂੰ ਵੋਟ ਕਦੇ ਨਹੀਂ ਪਾ ਸਕਦੇ।
ਨਹੀਂ ਸਰ, ਦੇਖੋ ਉਹ ਤਾਂ ਤੁਹਾਡੀ ਮਰਜ਼ੀ ਹੈ, ਦੇਖੋ ਉਸ ਤੁਹਾਡੀ ਮਰਜ਼ੀ ਹੈ, ਉਹ ਤੁਸੀਂ ਕਿਹਨੂੰ ਵੋਟ ਕਰਨੀ, ਉਸ 'ਚ ਤੁਹਾਨੂੰ ਕੋਈ ਨਹੀਂ ਉਹ ਕਰ ਸਕਦਾ ਨਾ ਫੋਰਸ, ਉਹ ਤਾਂ ਤੁਹਾਡਾ ਰਾਈਟ ਹੈ ਜੀ।
ਤੁਸੀਂ ਵੀ ਚਲੋ ਮੰਨਦਾ ਹੈ ਤੁਹਾਡੀ, ਮੈਂ ਤੁਹਾਨੂੰ ਇਹ ਨਹੀਂ ਕਹਿ ਸਕਦਾ ਜੀ ਕਿ ਤੁਸੀਂ ਵੀ, ਮੈਂ ਤਾਂ ਸਿਰਫ ਤੁਹਾਡੇ ਨਾਲ ਸਲਾਹ ਕੀਤੀ ਹੈ।
ਹਾਂਜੀ ਹਾਂਜੀ।
ਤੁਸੀਂ ਸਾਡੇ ਭਰਾ ਡਿਊਟੀ ਤੇ ਪਾਬੰਦ ਜੋ
ਸਰ ਅਸੀਂ ਇੱਥੇ ਇਸੇ ਲਈ ਬੈਠੇ ਹਾਂ ਕਿ ਤੁਹਾਡੀ ਸੁਣਨ ਸਕੇ ਅਤੇ ਤੁਹਾਨੂੰ ਸਲਾਹ ਦੇ ਸਕਣ, ਇਸ ਲਈ ਬੈਠੇ ਹਾਂ ਸਰ ਜੀ।
ਜੀ। ਬਾਕੀ ਸਾਨੂੰ ਇਹ 2000 ਨਹੀਂ ਚਾਹੀਦਾ, ਸਾਨੂੰ ਸਾਡਾ ਹੱਕ ਚਾਹੀਦਾ, ਸਾਨੂੰ ਐਮਏ ਮਿਲੇ, ਸਾਡੇ ਹਰ ਇੱਕ ਚੀਜ਼ ਵਾਸਤੇ ਸਾਨੂੰ ਹਰ ਕੋਈ ਸਹੂਲਤ ਮਿਲੇ ਸਾਨੂੰ।